ਧੰਨ ਧੰਨ Guru Nanak Dev Ji ਅਤੇ ਭਾਈ ਮਰਦਾਨਾ ਜੀ ਚਲਦੇ ਚਲਦੇ ਮਿਸ਼ਰ ਦੇਸ਼ ਦੇ ਬਾਦਸ਼ਾਹ, ਜਿਸ ਦਾ ਨਾਮ ਕਾਰੂ ਹਮੀਦ ਸੀ, ਉਸ ਦੇ ਅਸਥਾਨ ਤੇ ਜਾ ਪਹੁੰਚੇ ਅਤੇ ਬਾਹਰ ਇੱਕ ਦਰਖਤ ਦੇ ਹੇਠਾਂ ਡੇਰਾ ਲਾ ਲਿਆ ਅਤੇ ਭਾਈ ਮਰਦਾਨਾ ਜੀ ਕੀਰਤਨ ਕਰਨ ਲੱਗ ਪਏ। ਉਸ ਦੇਸ਼ ਦਾ ਬਾਦਸ਼ਾਹ ਬੜਾ ਜ਼ਾਲਮ, ਲਾਲਚੀ ਅਤੇ ਉਲਾਰ ਮਾਨਸਿਕਤਾ ਦਾ ਮਾਲਕ ਸੀ। ਉਸ ਦੇ ਮਨ ਵਿੱਚ ਆਪਣੇ ਖਜ਼ਾਨੇ ਵਿੱਚ ਵੱਧ ਤੋਂ ਵੱਧ ਸੋਨਾ ਚਾਂਦੀ ਇਕੱਠਾ ਕਰਨ ਦਾ ਭੂਤ ਸਵਾਰ ਹੋ ਗਿਆ ਸੀ। ਉਸ ਨੇ ਸਾਰੇ ਹੀ ਲੋਕਾਂ ਕੋਲੋਂ ਧਨ ਖੋਹ ਕੇ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰਨਾ ਸ਼ੁਰੂ ਕੀਤਾ ਸੀ ਅਤੇ ਬਹੁਤ ਹੀ ਜ਼ਿਆਦਾ ਜੋ ਧਨ ਸੀ ਇਕੱਠਾ ਕਰ ਲਿਆ ਸੀ। ਉਹ ਇਹ ਧਨ ਇਕੱਠਾ ਕਰਦਾ ਸਮੇਂ ਲੋਕਾਂ ਉੱਤੇ ਬੜੇ ਜ਼ੁਲਮ ਕਰਦਾ ਰਿਹਾ। ਆਖਰ ਵਿੱਚ ਉਸਨੇ ਆਪਣੇ ਰਾਜ ਵਿੱਚ ਹੁਕਮ ਜਾਰੀ ਕਰ ਦਿੱਤਾ ਕਿ ਜੇ ਕਿਸੇ ਕੋਲ ਹੋਰ ਜਿੰਨਾ ਵੀ ਧਨ ਮਾਲ ਹੈ ਜਾਂ ਫਿਰ ਸੋਨਾ ਚਾਂਦੀ ਹੈ, ਉਹ ਸਾਰਾ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦੇਵੇ, ਨਹੀਂ ਤਾਂ ਉਹ ਉਹਨਾਂ ਨੂੰ ਵੀ ਸਖਤ ਸਜ਼ਾਵਾਂ ਦੇਵੇਗਾ। ਉਸ ਤੋਂ ਬਾਅਦ 'ਚ ਇੱਕ ਦਿਨ ਉਸਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਅਜੇ ਵੀ ਕਿਸੇ ਕੋਲ ਸੋਨਾ ਜਾਂ ਚਾਂਦੀ ਹੈ? ਵਜ਼ੀਰ ਨੇ ਕਿਹਾ, ਮੈਂ ਆਪ ਜੀ ਨੂੰ ਪਤਾ ਕਰਕੇ ਦੱਸ ਦਿੰਦਾ ਹਾਂ। ਇਸੇ ਹੀ ਤਰ੍ਹਾਂ ਬਾਦਸ਼ਾਹ ਨੇ ਆਪਣੇ ਹੋਰ ਜਾਸੂਸ ਵੀ ਆਲੇ ਦੁਆਲੇ ਨਗਰਾਂ ਵਿੱਚ ਭੇਜ ਦਿੱਤੇ, ਜੋ ਕਿ ਬਾਦਸ਼ਾਹ ਨੂੰ ਦੱਸਣ ਕਿਸੇ ਦੇ ਕੋਲ ਕਿੰਨਾ ਸੋਨਾ ਕੋ ਜਾਂ ਚਾਂਦੀ ਪਿਆ ਹੈ। ਵਜ਼ੀਰ ਨੇ ਆਪਣੇ ਨਾਲ ਇੱਕ ਸਿਆਣੇ ਕਰਮਚਾਰੀ ਨਾਲ ਇੱਕ ਸੋਹਣੀ ਜਿਹੀ ਜਵਾਨ ਲੜਕੀ ਨੂੰ ਭੇਜ ਦਿੱਤਾ, ਜਿਸ ਦਾ ਮੁੱਲ ਉਸਨੇ ਚਾਂਦੀ ਦਾ ਇੱਕ ਸਿੱਕਾ ਰੱਖਿਆ ਅਤੇ ਆਪਣੇ ਕਰਮਚਾਰੀ ਨੂੰ ਕਿਹਾ ਕਿ ਉਸ ਨੂੰ ਵੇਚ ਆਵੇ। ਇੱਕ ਸ਼ਾਹੂਕਾਰ ਦੇ ਬੇਟੇ ਨੇ ਆਪਣੀ ਮਾਂ ਨੂੰ ਘਰ ਜਾ ਕੇ ਪੁੱਛਿਆ ਕਿ ਕੀ ਉਸ ਕੋਲ ਕੋਈ ਚਾਂਦੀ ਦਾ ਸਿੱਕਾ ਪਿਆ ਹੈ? ਨਾਲ ਹੀ ਉਸਨੇ ਆਪਣੀ ਮਾਂ ਨੂੰ ਦੱਸਿਆ ਕਿ ਸਿੱਕਾ ਦੇਵੇ ਤਾਂ ਉਸਨੂੰ ਉਸ ਸਿੱਕੇ ਨਾਲ ਇੱਕ ਸੁੰਦਰ ਲੜਕੀ ਖਰੀਦ ਕੇ ਲਿਆ ਦੇਵੇਗਾ, ਜੋ ਘਰ ਦੇ ਕੰਮ ਵਿੱਚ ਉਸਦਾ ਹੱਥ ਵਟਾਇਆ ਕਰੇਗੀ। ਇਹ ਗੱਲ ਸੁਣ ਕੇ ਮਾਂ ਖੁਸ਼ ਹੋ ਗਈ ਅਤੇ ਉਸਨੇ ਆਖਿਆ ਕਿ ਘਰ ਤਾਂ ਕੋਈ ਚਾਂਦੀ ਦਾ ਸਿੱਕਾ ਨਹੀਂ ਹੈ, ਪਰ ਤੇਰੇ ਪਿਤਾ ਜੀ ਦੀ ਜਦੋਂ ਮੌਤ ਹੋਈ ਸੀ ਤਾਂ ਉਹਨਾਂ ਨੂੰ ਦਫਨਾਉਣ ਵੇਲੇ ਉਹਨਾਂ ਦੇ ਮੂੰਹ ਵਿੱਚ ਚਾਂਦੀ ਦਾ ਸਿੱਕਾ ਪਾਇਆ ਸੀ।
ਉਸ ਨੌਜਵਾਨ ਨੇ ਆਪਣੇ ਪਿਤਾ ਦੀ ਕਬਰ ਪੁੱਟੀ ਅਤੇ ਉਸ ਦੇ ਮੂੰਹ ਵਿੱਚੋਂ ਚਾਂਦੀ ਦਾ ਸਿੱਕਾ ਕੱਢ ਲਿਆ। ਇਸ ਗੱਲ ਦਾ ਜਦੋਂ ਸਰਕਾਰੀ ਕਰਮਚਾਰੀ ਨੂੰ ਪਤਾ ਲੱਗਾ ਤਾਂ ਉਸ ਨੇ ਵਜ਼ੀਰ ਨੂੰ ਦੱਸਿਆ, ਜਿਸ ਨੇ ਅੱਗੋਂ ਰਾਜੇ ਨੂੰ ਵੀ ਜਾ ਕੇ ਦੱਸ ਦਿੱਤਾ। ਮੂਰਖ ਅਤੇ ਲਾਲਚੀ ਬਾਦਸ਼ਾਹ ਨੇ ਸਾਰੀਆਂ ਹੀ ਕਬਰਾਂ ਪੁੱਟ ਕੇ ਮੁਰਦਿਆਂ ਦੇ ਮੂੰਹ ਵਿੱਚੋਂ ਸਿੱਕੇ ਕਢਵਾ ਲਏ। ਬਾਦਸ਼ਾਹ ਦਾ ਪੀਰ ਜਲਾਲ ਉਸ ਦੀ ਕੰਜੂਸੀ ਅਤੇ ਕਠੋਰਤਾ ਤੋਂ ਬਹੁਤ ਹੀ ਜ਼ਿਆਦਾ ਦੁਖੀ ਸੀ, ਕਿਉਂਕਿ ਉਸ ਨੇ ਧਨ ਤਾਂ ਬਹੁਤ ਜ਼ਿਆਦਾ ਇਕੱਠਾ ਕਰ ਲਿਆ ਸੀ, ਪਰੰਤੂ ਕੋਈ ਪਰਉਪਕਾਰ ਦਾ ਕੰਮ ਨਹੀਂ ਕੀਤਾ ਸੀ, ਨਾ ਹੀ ਕਿਸੇ ਨੂੰ ਕਦੀ ਕੋਈ ਦਾਨ ਦਕਸ਼ਨਾ ਦਿੱਤੀ ਸੀ। ਪੀਰ ਜਲਾਲ ਜੋ ਗੁਰੂ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਭਾਵਿਤ ਹੋਇਆ ਸੀ, ਉਸ ਨੇ ਗੁਰੂ ਜੀ ਨੂੰ ਜਾ ਕੇ ਨਾਲ ਹੋਰ ਸੰਗਤਾਂ ਲੈ ਕੇ ਬੇਨਤੀ ਕੀਤੀ ਕਿ ਉਹ ਬਾਦਸ਼ਾਹ ਨੂੰ ਸਿੱਧੇ ਰਾਸਤੇ ਪਾਉਣ। ਉਸ ਦੀ ਬੇਨਤੀ ਮੰਨ ਕੇ ਗੁਰੂ ਜੀ ਇਸ ਦੇ ਫਲਸਰੂਪ ਅਤੇ ਭਾਈ ਮਰਦਾਨਾ ਜੀ ਰਾਜੇ ਦੇ ਮਹੱਲਾਂ ਵੱਲ ਨੂੰ ਪਹੁੰਚ ਗਏ। ਗੁਰੂ ਜੀ ਨੇ ਬਾਦਸ਼ਾਹ ਦੇ ਇੱਕ ਦਰਬਾਰੀ ਨੂੰ ਆਖਿਆ, ਬਾਦਸ਼ਾਹ ਨੂੰ ਜਾ ਕੇ ਦੱਸ ਕਿ ਤੈਨੂੰ ਦੋ ਪਰਦੇਸੀ ਮਿਲਣਾ ਚਾਹੁੰਦੇ ਹਨ। ਬਾਦਸ਼ਾਹ ਮੁੱਖ ਦਵਾਰ ਵੱਲ ਆਇਆ ਕਿ ਐਸੇ ਕਿਹੜੇ ਪਰਦੇਸੀ ਹਨ ਜੋ ਮੈਨੂੰ ਮਿਲਣਾ ਚਾਹੁੰਦੇ ਹਨ। ਗੁਰੂ ਜੀ ਉਸ ਵੇਲੇ ਠੀਕਰੀਆਂ ਗਿਣ ਰਹੇ ਸਨ। ਬਾਦਸ਼ਾਹ ਨੇ ਪੁੱਛਿਆ, ਇਹ ਤੁਸੀਂ ਕੀ ਕਰ ਰਹੇ ਹੋ? ਇਹ ਤੁਹਾਡੇ ਕਿਸ ਕੰਮ ਦੀਆਂ ਹਨ? ਗੁਰੂ ਜੀ ਨੇ ਉੱਤਰ ਦਿੱਤਾ, ਇਹ ਠੀਕਰੀਆਂ ਅਸੀਂ ਅਗਲੇ ਜਹਾਨ ਵਿੱਚ ਨਾਲ ਲੈ ਕੇ ਜਾਣੀਆਂ ਹਨ, ਤਾਂ ਇਕੱਠੀਆਂ ਕੀਤੀਆਂ ਹਨ। ਬਾਦਸ਼ਾਹ ਨੇ ਫਿਰ ਪੁੱਛਿਆ, ਇਹ ਠੀਕਰੀਆਂ ਅਗਲੇ ਜਹਾਨ ਵਿੱਚ ਨਾਲ ਕਿਵੇਂ ਜਾ ਸਕਦੀਆਂ ਹਨ? ਗੁਰੂ ਜੀ ਨੇ ਉੱਤਰ ਦਿੱਤਾ, ਉਸੇ ਤਰ੍ਹਾਂ ਜਿਸ ਤਰ੍ਹਾਂ ਤੇਰੇ ਨਾਲ ਤੇਰੇ ਵੱਲੋਂ ਇਕੱਠੇ ਕੀਤੇ ਹੋਏ ਸੋਨੇ ਚਾਂਦੀ ਦੇ ਸਿੱਕੇ ਜਾਣਗੇ। ਬਾਦਸ਼ਾਹ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤੇ ਉਸਨੇ ਗੁਰੂ ਜੀ ਨੂੰ ਦੱਸਿਆ, ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ, ਕੋਈ ਐਸਾ ਢੰਗ ਤਰੀਕਾ ਦੱਸੋ ਜਿਸ ਨਾਲ ਮੈਂ ਰੱਬ ਦੇ ਰਾਹ ਪੈ ਜਾਵਾਂ। ਗੁਰੂ ਜੀ ਨੇ ਆਖਿਆ ਕਿ ਤੇਰੇ ਵੱਲੋਂ ਪਾਪਾਂ ਨਾਲ ਇਕੱਠਾ ਕੀਤਾ ਧਨ ਦੌਲਤ ਅਤੇ ਹੋਰ ਜੋ ਕੁਝ ਤੈਨੂੰ ਆਪਣੇ ਕੋਲ ਇਕੱਠਾ ਕੀਤਾ ਨਜ਼ਰ ਆਉਂਦਾ ਹੈ, ਉਹ ਇੱਕ ਦਿਨ ਸਭ ਕੁਝ ਨਾਸ਼ ਹੋ ਜਾਵੇਗਾ। ਇਹ ਰਾਜ ਭਾਗ, ਹਾਥੀ, ਘੋੜੇ, ਫੌਜਾਂ ਆਦਿ ਮੌਤ ਉਪਰੰਤ ਇੱਥੇ ਹੀ ਰਹਿ ਜਾਣਗੇ। ਤੂੰ ਆਪਣੇ ਅੱਖੀਂ ਵੇਖ ਹੀ ਲਿਆ ਹੈ ਕਿ ਮੁਰਦਿਆਂ ਦੇ ਮੂੰਹ ਵਿੱਚ ਪਾਏ ਹੋਏ ਸਿੱਕੇ ਵੀ ਉਹਨਾਂ ਨਾਲ ਅਗਲੇ ਜਨਮ ਵਿੱਚ ਨਹੀਂ ਗਏ। ਇਸੇ ਤਰ੍ਹਾਂ ਜਿਵੇਂ ਤੂੰ ਖਾਲੀ ਹੱਥ ਇਸ ਜਹਾਨ ਵਿੱਚ ਆਇਆ ਸੀ, ਖਾਲੀ ਹੱਥ ਹੀ ਚਲਾ ਜਾਵੇਗਾ। ਤੇਰੇ ਨਾਲ ਸਿਰਫ ਤੇਰੇ ਕੀਤੇ ਹੋਏ ਪਾਪ ਤੇ ਜ਼ੁਲਮ ਹੀ ਜਾਣਗੇ। ਇਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਝੁਲਸਣਾ ਪਵੇਗਾ, ਸੁੱਟਿਆ ਜਾਵੇਗਾ। ਇਹ ਸੁਣ ਕੇ ਰਾਜੇ ਦੀ ਰੂਹ ਕੰਬ ਗਈ ਅਤੇ ਉਸ ਨੇ ਗੁਰੂ ਜੀ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ। ਉਹਨਾਂ ਦੇ ਚਰਨਾਂ ਤੇ ਸਿਰ ਰੱਖ ਕੇ ਕਿਹਾ, ਮੈਂ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ? ਗੁਰੂ ਜੀ ਨੇ ਆਖਿਆ, ਰਾਜਾ, ਰੁੱਖ ਅਤੇ ਪ੍ਰਜਾ ਉਸ ਦੀਆਂ ਜੜ੍ਹਾਂ ਹੁੰਦੀਆਂ ਹਨ। ਜੇ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਧੇ ਫੁੱਲੇਗਾ। ਇਸ ਕਰਕੇ ਜੇ ਤੂੰ ਅੱਗੇ ਤੋਂ ਪਾਪ ਕਰਨ ਤੋਂ ਤੌਬਾ ਕਰ ਦੇਵੇਂਗਾ ਅਤੇ ਪਾਪਾਂ ਨਾਲ ਇਕੱਠਾ ਕੀਤਾ ਇਹ ਧਨ ਦੌਲਤ ਆਪਣੀ ਪ੍ਰਜਾ ਦੇ ਭਲੇ ਵਾਸਤੇ ਖਰਚ ਦੇਵੇਂਗਾ ਅਤੇ ਭਲੇ ਦੇ ਉਹ ਕੰਮ ਕਰੇਗਾ ਜੋ ਪ੍ਰਜਾ ਆਪਣੇ ਆਪ ਨਹੀਂ ਕਰ ਸਕਦੀ ਜਾਂ ਇੰਨੇ ਚੰਗੇ ਨਹੀਂ ਕਰ ਸਕਦੀ, ਜੇ ਇੱਕ ਚੰਗੇ ਨੇਕ ਸ਼ਾਸਕ ਦੀ ਸਰਕਾਰ ਕਰ ਸਕਦੀ ਹੈ। ਹਰ ਸਮੇਂ ਅੱਲਾ ਦੀ ਯਾਦ ਵਿੱਚ ਜੁੜੇ ਰਹਿਣਾ ਅਤੇ ਉਸ ਦੇ ਭੈ ਅਤੇ ਭਾਉ ਵਿੱਚ ਰਹਿਣ ਨਾਲ ਹੀ ਤੇਰਾ ਪਾਰ ਉਤਾਰਾ ਹੋ ਸਕਦਾ ਹੈ। ਰਾਜੇ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਅਤੇ ਉਹ ਇੱਕ ਚੰਗਾ ਸ਼ਾਸਕ ਬਣ ਗਿਆ ਅਤੇ ਉਸ ਨੇ ਗੁਰੂ ਜੀ ਦੇ ਕਹੇ ਅਨੁਸਾਰ ਆਪਣੇ ਜੀਵਨ ਨੂੰ ਸੁਧਾਰ ਕਰ ਲਿਆ ਅਤੇ ਇੱਕ ਚੰਗੇ ਸ਼ਾਸਕ ਦੀ ਤਰ੍ਹਾਂ ਰਾਜ ਕਰਨ ਲੱਗਾ ਅਤੇ ਸਾਰੀ ਪ੍ਰਜਾ ਦੇ ਦੁੱਖ ਸੁੱਖ ਵਿੱਚ ਸਾਥ ਦੇਣ ਲੱਗਾ। ਇਸ ਤਰ੍ਹਾਂ Guru Nanak Dev ji ਨੇ ਕਾਰੂ ਬਾਦਸ਼ਾਹ ਨੂੰ ਵੀ ਤਾਰਿਆ ਅਤੇ ਉਸ ਨੂੰ ਸਹੀ ਰਸਤਾ ਦੱਸਿਆ ਅਤੇ ਭਗਤੀ ਨਾਮ ਸਿਮਰਨ ਕਰਨ ਦਾ ਰਾਹ ਦੱਸਿਆ। ਸੋ ਠੀਕ ਹੈ ਸੰਗਤ ਜੀ, ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। Guru Nanak Dev ji ਦੀ ਸਾਖੀ ਸੀ। ਸਤਿਨਾਮ ਸ਼੍ਰੀ ਵਾਹਿਗੁਰੂ।